ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Jd Tech ਦੇ ਨਾਲ। ਅੱਜ ਗੱਲ ਕਰਾਂਗੇ Apple ਦੀ ਇੱਕ ਨਵੀਂ ਡਿਵਾਈਸ ਦੇ ਬਾਰੇ, ਜਿਸ ਦਾ ਆਕਾਰ ਬਹੁਤ ਜ਼ਿਆਦਾ ਛੋਟਾ ਹੈ ਤੇ ਕੰਮ ਬਹੁਤ ਜ਼ਿਆਦਾ ਵੱਡਾ ਹੈ। ਉਸ ਦੇ ਕੰਮ ਸੁਣ ਕੇ ਤੁਸੀਂ ਬਹੁਤ ਜ਼ਿਆਦਾ ਹੈਰਾਨ ਹੋਵੋਗੇ। ਸਾਰੇ ਐਂਡਰੋਇਡ ਫੋਨਾਂ ਨੂੰ ਉਹ ਮਾਤ ਪਾਉਂਦੀ ਹੈ ਡਿਵਾਈਸ। ਉਸ ਡਿਵਾਈਸ ਦਾ ਨਾਮ ਹੈ ਦੋਸਤੋ A I pin. Video ਤੁਸੀਂ ਦੇਖ ਸਕਦੇ ਹੋ ਦੋਸਤੋ, ਸਾਈਟ ਤੇ ਚੱਲ ਰਹੀ ਹੈ। ਇਸ ਦੇ ਵਿੱਚ Apple ਦੁਆਰਾ ਇਸ A I pin the testing ਕੀਤਾ ਗਿਆ ਹੈ ਔਰ ਦੋਸਤੋ A I pin ਨੇ ਟੈਸਟਿੰਗ ਨੂੰ ਵੀ ਪਾਸ ਕਰ ਲਿਆ ਹੈ ਤੇ ਸਫਲ ਉਪਕਰਨ ਵੀ ਬਣ ਚੁੱਕਾ ਹੈ। A I pin ਨੂੰ ਤੁਸੀਂ ਕਿੱਥੋਂ ਖਰੀਦ ਸਕਦੇ ਆ, ਕਦੋਂ ਖਰੀਦ ਸਕਦੇ ਆ, ਕਿਵੇਂ ਇਸ ਨੂੰ ਯੂਜ਼ ਕਰਨਾ ਹੈ, A I pin ਦੇ ਸਾਰੇ ਪੂਰੇ ਪ੍ਰੋਪਰ ਵਰਕ ਜਿਹੜੇ ਇਹ ਕਰਦਾ ਹੈ ਉਹ ਕਿਹੜੇ-ਕਿਹੜੇ ਹਨ, ਦੱਸਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ। ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਔਰ ਵੀਡੀਓ ਨੂੰ ਲਾਈਕ ਕਰ ਦੇਣਾ, ਸ਼ੇਅਰ ਕਰ ਦੇਣਾ ਔਰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ A I pin ਤੁਹਾਨੂੰ ਕਿੱਦਾਂ ਦਾ ਲੱਗਾ ਹੈ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਇਦਾਂ ਦੀਆਂ ਹੋਰ ਰੌਚਕ ਜਾਣਕਾਰੀਆਂ ਦੇਖਣ ਦੇ ਲਈ। ਕਰ ਲੈਂਦੇ ਆਪਾਂ ਵੀਡੀਓ ਨੂੰ ਸਟਾਰਟ, ਪਰ ਉਸ ਤੋਂ ਪਹਿਲਾਂ ਤੁਸੀਂ ਦੇਖੋ ਇਹ video.
This is the Humane A I Pin. It's a standalone device and software platform built from the ground up for A I. Engagement comes through your voice, touch, gesture, or the laser ink display. I can use it for messaging. Tell Andrew I'll be there later tonight. How much protein?
These almonds have fifteen grams of protein.
How much is this online?
This is twenty-eight dollars online.
When you want to take a photo, just double tap. Or video, staying in the moment, capturing the whole scene.
ਦੋਸਤੋ, ਵੀਡੀਓ ਤੁਸੀਂ ਦੇਖ ਚੁੱਕੇ ਹੋਵੋਗੇ ਤੇ ਬਹੁਤ ਸਾਰੇ ਦੋਸਤਾਂ ਨੂੰ ਵੀਡੀਓ ਦੇਖ ਕੇ ਹੀ ਸਮਝ ਆ ਗਿਆ ਹੋਵੇਗਾ ਕਿ A I pin ਦਾ ਅਸਲ ਦੇ ਵਿੱਚ ਕੰਮ ਕੀ ਹੈ। ਪਰ ਜਿਹੜੇ ਦੋਸਤਾਂ ਨੂੰ ਨਹੀਂ ਸਮਝ ਲੱਗਾ ਕਿ ਵੀਡੀਓ ਦੇ ਵਿੱਚ ਕੀ ਦੱਸਿਆ ਗਿਆ ਹੈ, ਵੀਡੀਓ ਦੇ ਵਿੱਚ ਕੀ ਕਿਹਾ ਗਿਆ ਹੈ, ਉਹਨਾਂ ਦੇ ਲਈ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ। ਵੀਡੀਓ ਦੇ ਵਿੱਚ ਦੋਸਤੋ A I pin the testing ਕੀਤੀ ਗਈ ਹੈ ਤੇ A I pin ਤੋਂ ਉਹਨਾਂ ਨੇ ਕਈ ਸਵਾਲ ਪੁੱਛੇ ਤੇ A I pin ਦੀਆਂ ਵਿਸ਼ੇਸ਼ਤਾਵਾਂ ਨੂੰ ਦੱਸਿਆ ਹੈ। ਦੋਸਤੋ, ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਇਹ ਦਿਖਾਇਆ ਗਿਆ ਸੀ ਕਿ A I pin ਨੂੰ ਤੁਸੀਂ ਪਾਕਟ ਤੇ ਲਗਾ ਕੇ ਯੂਜ਼ ਕਰ ਸਕਦੇ ਹੋ। ਉਸ ਤੋਂ ਬਾਅਦ ਉਹਨਾਂ ਨੇ ਇਹ ਦੱਸਿਆ ਸੀ ਕਿ A I pin ਦੇ ਵਿੱਚ ਇੱਕ ਡਿਸਪਲੇ ਹੈ, ਜਿਸ ਨੂੰ ਤੁਸੀਂ ਆਪਣੀ ਹਥੇਲੀ ਤੇ ਦੇਖ ਸਕਦੇ ਹੋ ਔਰ ਕੰਧ ਤੇ ਜਾਂ ਫਿਰ ਕਿਸੇ ਵੀ ਹੋਰ ਚੀਜ਼ ਦੇ ਉੱਪਰ ਤੁਸੀਂ ਉਸ ਡਿਸਪਲੇ ਨੂੰ ਸ਼ੋਅ ਕਰ ਸਕਦੇ ਹੋ। ਉਸ ਤੋਂ ਬਾਅਦ ਦੋਸਤੋ ਉਹਨਾਂ ਨੇ A I pin ਦੇ ਅੱਗੇ ਬਦਾਮ ਕੀਤੇ ਤੇ ਪੁੱਛਿਆ ਕਿ ਇਸ ਦੇ ਵਿੱਚ ਕਿੰਨਾ ਪ੍ਰੋਟੀਨ ਹੈ, ਤਾਂ A I Pin ਦੇ ਵੱਲੋਂ ਬੋਲ ਕੇ ਦੱਸਿਆ ਗਿਆ ਕਿ ਇਸ ਦੇ ਵਿੱਚ ਇੰਨੇ ਗ੍ਰਾਮ ਪ੍ਰੋਟੀਨ ਹੈ, ਜਿਸ ਦੇ ਪਤਾ ਲੱਗਦਾ ਹੈ ਕਿ ਇਹ ਜਿਹੜਾ ਉਪਕਰਨ ਹੈ ਉਹ ਸਾਰੇ ਸਵਾਲਾਂ ਦੇ ਆਨਸਰ ਜਿਹੜਾ ਉਹ ਬੋਲ ਕੇ ਦੇਵੇਗਾ, ਯਾਨੀ ਕਿ ਇਸ ਦੇ ਵਿੱਚ ਸਪੀਕਰ ਵੀ ਲੱਗਾ ਹੋਇਆ ਹੈ।
These almonds have fifteen grams of protein.
ਨਾਲ ਹੀ ਦੋਸਤੋ ਇਸ ਦੇ ਵਿੱਚ ਇੱਕ ਮਾਈਕਰੋਫੋਨ ਹੈ, ਜਿਸ ਦੇ ਨਾਲ ਤੁਸੀਂ ਆਪਣੀ ਆਵਾਜ਼ ਨੂੰ ਰਿਕਾਰਡ ਕਰ ਸਕਦੇ ਹੋ ਉਸ ਤੋਂ ਬਾਅਦ ਦੋਸਤੋ, ਉਹਨਾਂ ਨੇ ਇੱਕ ਕਿਤਾਬ ਚੋਂ ਵੀ ਇੱਕ ਕੁਐਸਚਨ ਪੁੱਛਿਆ A I PIN ਨੂੰ, ਜਿਸ ਦਾ ਆਨਸਰ A I PIN ਦੇ ਵੱਲੋਂ ਸਹੀ ਦਿੱਤਾ ਗਿਆ। ਤੇ ਨਾਲ ਹੀ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ A I PIN ਦੀ ਮਦਦ ਦੇ ਨਾਲ ਤੁਸੀਂ ਫੋਟੋਆਂ ਨੂੰ ਕੈਪਚਰ ਕਰ ਸਕਦੇ ਹੋ, ਵੀਡੀਓ ਬਣਾ ਸਕਦੇ ਹੋ। ਜਦੋਂ ਤੁਸੀਂ ਇਸ ਨੂੰ ਆਪਣੀ ਪਾਕਟ ਦੇ ਉੱਪਰ ਲਗਾਓਗੇ ਤਾਂ ਇਹ ਅੱਗੇ ਦੇ ਸਾਰੇ ਵਿਊ ਨੂੰ ਕੈਪਚਰ ਕਰੇਗਾ, ਵੀਡੀਓ ਉਸ ਦੀ ਰਿਕਾਰਡ ਕਰ ਸਕਦਾ ਹੈ। ਹੁਣ ਦੋਸਤੋ, ਕਈ ਸੱਜਣਾਂ ਨੂੰ ਵੀਡੀਓ ਦੇਖ ਕੇ ਇਹ ਲੱਗਦਾ ਹੋਵੇਗਾ ਕਿ ਇਹ ਕੰਮ ਤਾਂ ਆਪਾਂ ਸਮਾਰਟਫੋਨ ਦੇ ਨਾਲ ਵੀ ਕਰ ਸਕਦੇ ਹਾਂ, ਪਰ A I PIN ਦਾ ਤਰੀਕਾ ਬਹੁਤ ਵੱਖਰਾ ਹੈ। ਸਮਾਰਟਫੋਨ ਨੂੰ ਆਪਾਂ ਕੋਈ ਵੀ ਚੀਜ਼ ਦਿਖਾ ਕੇ ਉਸ ਤੋਂ ਕੁਐਸਚਨ ਨਹੀਂ ਪੁੱਛ ਸਕਦੇ, ਪਰ A I PIN ਦੇ ਵਿੱਚ ਅਜਿਹੇ ਸੈਂਸਰ ਲਗਾਏ ਗਏ ਹਨ ਜਿਹੜੇ ਕਿ ਚੀਜ਼ਾਂ ਨੂੰ ਦਿਖਾ ਕੇ ਹੀ ਉਸ ਤੋਂ ਆਪਾਂ ਹੱਲ ਕਰਵਾ ਸਕਦੇ ਹਾਂ। ਜਿਵੇਂ ਕਿ ਆਪਾਂ ਕੋਈ ਵੀ ਚੀਜ਼ ਦੇ ਬਾਰੇ ਪੁੱਛਣਾ ਹੈ ਤਾਂ ਸਿਰਫ A I PIN ਦੇ ਅੱਗੇ ਹੀ ਕਰਨਾ ਹੈ, ਤਾਂ ਉਹ ਆਪਾਂ ਨੂੰ ਜਵਾਬ ਆਪਣੇ ਆਪ ਦੇ ਦੇਵੇਗਾ ਉਸ ਦੇ ਬਾਰੇ। ਤਾਂ ਦੋਸਤੋ, ਇਹ ਸਭ ਤੋਂ ਵੱਡੀ ਵਿਸ਼ੇਸ਼ਤਾ ਹੈ A I PIN ਦੀ ਕਿ ਉਸ ਦੇ ਵਿੱਚ ਆਪਾਂ ਨੂੰ ਟਾਈਪਿੰਗ ਕਰਨ ਦੀ ਲੋੜ ਨਹੀਂ, ਨਾ ਕੁਝ ਲਿਖਣਾ ਹੈ, ਸਿਰਫ ਕਿਸੇ ਵੀ ਵਸਤੂ ਨੂੰ ਉਸ ਦੇ ਅੱਗੇ ਕਰਨਾ ਹੈ ਜਾਂ ਫਿਰ ਉਸ ਨੂੰ ਆਪਾਂ ਬੋਲ ਕੇ ਦੱਸਣਾ ਹੈ ਤੇ ਉਹ ਆਪਾਂ ਨੂੰ ਆਨਸਰ ਦੇ ਦੇਵੇਗਾ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਦੋਸਤੋ ਕਿ ਇਹ ਆਪਾਂ ਨੂੰ ਕਿੱਥੋਂ ਮਿਲੇਗਾ। ਦੋਸਤੋ, ਦੱਸ ਦਈਏ ਕਿ ਇਹ ਆਪਾਂ ਨੂੰ Amazon ਜਾਂ Flipkart ਆਦਿ ਤੋਂ ਆਰਡਰ ਕਰਕੇ ਮਿਲ ਸਕਦਾ ਹੈ, ਪਰ ਹਜੇ ਨਹੀਂ ਦੋਸਤੋ, ਕਿਉਂਕਿ ਇਸ ਦੀ ਲਾਂਚਿੰਗ ਹਜੇ ਨਹੀਂ ਹੋਈ ਹੈ। ਦੋਸਤੋ, ਦੱਸ ਦਈਏ ਕਿ ਇਸ ਦੇ ਵਿੱਚ ਕੁਝ ਸੁਧਾਰ ਕਰਨੇ ਬਾਕੀ ਹਨ ਜਿਹੜੇ ਕਿ Apple ਕਰਮਚਾਰੀਆਂ ਦੇ ਵੱਲੋਂ ਕੀਤੇ ਜਾ ਰਹੇ ਨੇ ਇਸ ਦੇ ਵਿੱਚ। ਉਸ ਤੋਂ ਬਾਅਦ ਇਸ ਦੀ ਫਿਰ ਇੱਕ ਵਾਰ ਟੈਸਟਿੰਗ ਹੋਵੇਗੀ ਤੇ ਉਸ ਤੋਂ ਬਾਅਦ ਜਦੋਂ ਇਹ ਪਾਸ ਹੋ ਗਿਆ ਤਾਂ ਇਸ ਨੂੰ ਲਾਂਚ ਕੀਤਾ ਜਾਵੇਗਾ ਸੇਲ ਦੇ ਲਈ ਤੇ ਉਸ ਤੋਂ ਬਾਅਦ ਤੁਸੀਂ ਇਸ ਨੂੰ ਖਰੀਦ ਸਕਦੇ ਹੋ। A I PIN ਤੁਹਾਨੂੰ ਕਿੱਦਾਂ ਦਾ ਲੱਗਾ ਦੋਸਤੋ, ਇਸ ਦੇ ਕੰਮ ਤੁਹਾਨੂੰ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜਰੂਰ ਦੱਸਿਓ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗਾ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਕਮੈਂਟ ਕਰਕੇ ਜਰੂਰ ਦੱਸਿਓ। ਮਿਲਾਂਗੇ ਇੱਕ ਹੋਰ ਰੌਚਕ ਜਾਣਕਾਰੀ ਨਾਲ। Thank you ਦੋਸਤੋ।